ਤਸਵੀਰਾਂ ਬਰਨਾਲਾ ਦੀਆਂ ਨੇ, ਜਿੱਥੇ ਕਾਲਜ ਤੋਂ ਆਉਂਦੀ ਕੁੜੀ ਦੇ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਬੇहद ਹੈਰਾਨ ਕਰਦੀਆਂ ਇਹ ਤਸਵੀਰਾਂ ਨੇ ਕਿ ਇਸ ਤਰੀਕੇ ਦੇ ਨਾਲ ਕਾਲਜ ਤੋਂ ਆਉਂਦੀ ਕੁੜੀ ਦਾ ਬੈਗ ਖਿੱਚਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਲੁਟੇਰਿਆਂ ਦੇ ਵੱਲੋਂ ਔਰ ਇਸ ਦੌਰਾਨ ਕੁੜੀ ਉਛਾਲ ਕੇ ਕਈ ਦੂਰ ਅ, ਕਈ ਫੁੱਟ ਉਛਲ ਕੇ ਹੇਠਾਂ ਡਿੱਗਦੀ ਹੈ। ਤਾਂ ਬੜੀ ਹੀ ਬੇਰਹਿਮੀ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਅ, ਕੁੜੀ ਦਾ ਬੈਗ ਖੋਹਣ ਦੇ ਵਿੱਚ ਇਹ ਕਾਮਯਾਬ ਨਹੀਂ ਰਹਿੰਦੇ, ਪਰ ਕਿਸ ਤਰੀਕੇ ਦੇ ਨਾਲ ਕੁੜੀ ਉੱਥੇ ਡਿੱਗਦੀ ਹੈ ਤਾਂ ਬਹੁਤ ਜ਼ਿਆਦਾ ਫੱਟੜ ਹੋ ਜਾਂਦੀ ਹੈ, ਕ- ਅ, ਗੰਭੀਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਮੌਕੇ ਤੇ ਜੋ ਮੌਜੂਦ ਲੋਕ ਸੀ ਤਾਂ ਉਹਨਾਂ ਦੇ ਵੱਲੋਂ ਤੁਰੰਤ ਮਦਦ ਕੀਤੀ ਜਾਂਦੀ ਹੈ ਤੇ ਲੜਕੀ ਨੂੰ ਉੱਥੋਂ ਚੁੱਕਿਆ ਜਾਂਦਾ। ਤਾਂ ਬੇਹੱਦ ਹੈਰਾਨ ਕਰਦੀਆਂ ਇਹ ਤਸਵੀਰਾਂ ਬਰਨਾਲਾ ਦੀਆਂ ਨੇ, ਬਰਨਾਲਾ ਤੋਂ ਸਾਹਮਣੇ ਆਈਆਂ ਤਸਵੀਰਾਂ ਨੇ। ਸੋਲਾਂ ਏਕੜ ਅ, ਜੋ ਏਰੀਆ ਹੈ ਉਸ ਦੇ ਨੇੜੇ ਇਹ ਲੜਕੀ ਪੈਦਲ ਜਾ ਰਹੀ ਸੀ, ਕਾਲਜ ਤੋਂ ਵਾਪਸ ਆ ਰਹੀ ਸੀ ਔਰ ਇਸੇ ਦੌਰਾਨ ਬਾਈਕ ਸਵਾਰ ਟੁੱਟ ਕੇ ਪੈ ਜਾਂਦੇ ਨੇ। ਬੈਗ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਲੜਕੀ ਦੇ ਕੋਲੋਂ ਇਸ ਤਰੀਕੇ ਦੇ ਨਾਲ ਬੈਗ ਖੋਇਆ ਜਾਂਦਾ ਹੈ ਕਿ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਉਹ ਕਈ ਫੁੱਟ ਉਛਲ ਕੇ ਹੇਠਾਂ ਡਿੱਗਦੀ ਹੈ ਤੇ ਬੜੀ ਹੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਜਾਂਦੀ ਹੈ। ਤਾਂ ਬੇਹੱਦ ਹੈਰਾਨ ਕਰਦੀ ਹੈ ਤਸਵੀਰ, ਕਿਸ ਤਰੀਕੇ ਦੇ ਨਾਲ ਦਿਨ ਦਹਾੜੇ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ ਔਰ ਬਰਨਾਲੇ ਦੇ ਵਿੱਚ ਖਾਸ ਤੌਰ ਤੇ ਕਿਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਤੇ ਇਸ ਨੂੰ ਲੈ ਕੇ ਵੱਡੇ ਸਵਾਲ ਖੜੇ ਹੋ ਰਹੇ ਨੇ। ਅ, ਬਰਨਾਲਾ ਦੇ ਸੋਲਾਂ ਏਕੜ ਬੱਸ ਸਟੈਂਡ ਦੇ ਨੇੜੇ ਪੂਰੀ ਵਾਰਦਾਤ ਵਾਕਰੀ- ਅ, ਵਾਪਰੀ ਹੈ। ਲੜਕੀ ਕਾਲਜ ਤੋਂ ਵਾਪਸ ਆ ਰਹੀ ਸੀ ਔਰ ਇਸ ਦੌਰਾਨ ਦੋ ਅਣਪਛਾਤੇ ਬਾਈਕ ਸਵਾਰ ਜੋ ਲੜਕੀ ਦਾ ਬੈਗ ਖੋਹਣ ਦੀ ਕੋਸ਼ਿਸ਼ ਕਰਦੇ ਨੇ। ਜਦੋਂ ਲੜਕੀ ਦੇ ਵੱਲੋਂ ਬੈਗ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਜਦੋਂ ਲੜਕੀ ਆਪਣਾ ਬੈਗ ਖਿੱਚਦੀ ਹੈ ਤਾਂ ਜਦੋਂ ਲੜਕੇ ਬੜੀ ਤੇਜ਼ੀ ਦੇ ਨਾਲ ਅੱਗੇ ਨਿਕਲ ਜਾਂਦੇ ਨੇ ਔਰ ਇਸ ਦੌਰਾਨ ਲੜਕੀ ਉਛਲ ਕੇ ਹੇਠਾਂ ਡਿੱਗਦੀ ਹੈ ਔਰ ਇੱਕਦਮ ਉੱਥੇ ਬੇਹੋਸ਼ ਹੋ ਜਾਂਦੀ ਹੈ। ਤਾਂ ਆਸ-ਪਾਸ ਦੇ ਲੋਕ ਜਦੋਂ ਅ, ਅ, ਘਟਨਾ ਦੀ ਆਵਾਜ਼ ਸੁਣ ਕੇ ਮੌਕੇ ਤੇ ਪਹੁੰਚਦੇ ਨੇ ਤਾਂ ਤੁਰੰਤ ਉਹਨਾਂ ਦੇ ਵੱਲੋਂ ਅ, ਲੜਕੀ ਨੂੰ ਉੱਥੋਂ ਚੁੱਕਿਆ ਜਾਂਦਾ ਹੈ, ਉਸ ਨੂੰ ਅ, ਹਸਪਤਾਲ ਲਿਜਾਇਆ ਜਾਂਦਾ ਹੈ, ਉਸ ਦੀ ਚੈਕਿੰਗ ਕਰਵਾਈ ਜਾਂਦੀ ਹੈ ਔਰ ਬੜੀ ਹੈਰਾਨ ਕਰਦੀ ਹੈ ਸੀਸੀਟੀਵੀ, ਪੂਰੀ ਸੀਸੀਟੀਵੀ ਕੈਮਰੇ ਦੇ ਵਿੱਚ ਘਟਨਾ ਕੈਦ ਹੋਈ ਆ ਔਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬੈਗ ਖੋਹਣ ਦੀ ਕੋਸ਼ਿਸ਼ ਇਹਨਾਂ ਬਾਈਕ ਸਵਾਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਔਰ ਹੈਰਾਨ ਕਰਦੀਆਂ ਤਸਵੀਰਾਂ ਇਸ ਲਈ ਵੀ ਨੇ ਕਿਉਂਕਿ ਅ, ਜਿੱਥੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਆਸ-ਪਾਸ ਅ, ਰਿਹਾਇਸ਼ੀ ਇਲਾਕਾ ਹੈ, ਬਿਲਕੁਲ ਸੁੰਨਮਸਾਨ ਵਾਲੀ ਜਗ੍ਹਾ ਵੀ ਨਹੀਂ ਹੈ, ਪਰ ਬਾਈਕ ਸਵਾਰਾਂ ਨੂੰ ਲੱਗਦਾ ਕਿ ਲੱਗਦਾ ਸੀ ਕਿ ਇੱਥੋਂ ਬੜੀ ਆਸਾਨੀ ਦੇ ਨਾਲ ਉਹ ਨਿਕਲ ਜਾਣਗੇ ਕਿਉਂਕਿ ਲੋਕ ਉਸ ਸਮੇਂ ਘਰਾਂ 'ਚ ਬਾਹਰ ਨਹੀਂ ਹੁੰਦੇ, ਆਪਣੇ ਘਰਾਂ ਦੇ ਵਿੱਚ ਮੌਜੂਦ ਹੁੰਦੇ ਨੇ। ਪਰ ਜਦੋਂ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਤਾਂ ਆਵਾਜ਼ ਸੁਣ ਕੇ ਉੱਥੇ ਲੋਕ ਇਕੱਠੇ ਹੋ ਜਾਂਦੇ ਨੇ ਤੇ ਤੁਰੰਤ ਬਾਹਰ ਆਉਂਦੇ ਨੇ ਔਰ ਲੜਕੀ ਨੂੰ ਉੱਥੋਂ ਚੁੱਕਿਆ ਜਾਂਦਾ ਹੈ। ਤਾਂ ਕਿਸ ਤਰੀਕੇ ਦੇ ਨਾਲ ਅ, ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਪੂਰੀ ਵਾਰਦਾਤ ਦੇ ਵਿੱਚ ਕੁੜੀ ਦੇ ਨਾਲ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਸੀ ਕਿਉਂਕਿ ਉਛਲ ਕੇ ਡਿੱਗਦੀ ਹੈ ਔਰ ਇੱਕਦਮ ਉੱਥੇ ਬੇਹੋਸ਼ ਹੋ ਜਾਂਦੀ ਹੈ, ਕੋਈ ਹੋਸ਼ ਨਹੀਂ ਉਸ ਨੂੰ ਰਹਿੰਦੀ। ਪਰ ਅ, ਹਾਲਾਂਕਿ ਆਪਣਾ ਬੈਗ ਬਚਾਉਣ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ, ਪਰ ਕਿਸ ਤਰ੍ਹਾਂ ਘੜੀਸਦੇ ਹੋਏ ਉਸ ਨੂੰ ਲੈ ਗਏ ਨੇ ਔਰ ਇਸ ਤਰ੍ਹਾਂ ਦੀਆਂ ਤਸਵੀਰਾਂ ਬੜੀਆਂ ਹੈਰਾਨ ਵੀ ਕਰਦੀਆਂ ਨੇ ਔਰ ਬੜੀਆਂ ਪਰੇਸ਼ਾਨ ਵੀ ਕਰਦੀਆਂ ਨੇ।
ਅ, ਕਿਉਂਕਿ ਜੇਕਰ ਤੁਸੀਂ ਘਰਾਂ ਤੋਂ ਬਾਹਰ ਨਿਕਲਦੇ ਹੋ ਤਾਂ ਤੁਹਾਡਾ ਵਾਹ ਇਸ ਤਰ੍ਹਾਂ ਦੇ ਲੁਟੇਰਿਆਂ ਨਾਲ ਕਦੋਂ ਪੈ ਜਾਵੇ, ਸ਼ਾਇਦ ਇਹ ਕੋਈ ਵੀ ਨਹੀਂ ਜਾਣਦਾ, ਕਿਉਂਕਿ ਅ, ਕਿਸੇ ਵਿਅਕਤੀ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ। ਬੜੇ ਦੇਖਣ ਨੂੰ ਅ, ਸਹੀ ਲੱਗਦੇ ਨੇ ਮੁੰਡੇ, ਲੱਗਦਾ ਨਹੀਂ ਕਿ ਇਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦੇ ਸਕਦੇ ਨੇ, ਪਰ ਅਚਾਨਕ ਇਹਨਾਂ ਦਾ ਦਿਮਾਗ ਜਦੋਂ ਘੁੰਮ ਜਾਂਦਾ ਹੈ ਤਾਂ ਪਤਾ ਨਹੀਂ ਲੱਗਦਾ, ਕਿਉਂਕਿ ਅ, ਕਿਸੇ ਨਾ ਕਿਸੇ ਆਪਣੇ ਸ਼ਿਕਾਰ ਦੀ ਭਾਲ ਦੇ ਵਿੱਚ ਰਹਿੰਦੇ ਨੇ। ਜਦੋਂ ਅਸੀਂ ਸੜਕਾਂ ਤੋਂ ਨਿਕਲਦੇ ਹਾਂ ਤਾਂ ਚਾਹੇ ਕਿਸੇ ਦੇ ਹੱਥ ਦੇ ਵਿੱਚ ਫੋਨ ਹੋਵੇ, ਚਾਹੇ ਕੰਨਾਂ ਦੇ ਵਿੱਚ ਵਾਲੀਆਂ ਹੋਣ ਜਾਂ ਫਿਰ ਤੁਹਾਡੇ ਹੱਥਾਂ ਦੇ ਵਿੱਚ ਕੋਈ ਕੀਮਤੀ ਸਮਾਨ ਹੋਵੇ, ਤਾਂ ਜਦੋਂ ਇਸ ਤਰ੍ਹਾਂ ਦੇ ਬਦਮਾਸ਼ਾਂ ਦੇ ਅ, ਅੱਖੀ ਚੜ ਜਾਂਦਾ ਹੈ ਤਾਂ ਫਿਰ ਉਹਦਾ ਪਿੱਛਾ ਇਹਨਾਂ ਦੇ ਵੱਲੋਂ ਕੀਤਾ ਜਾਂਦਾ ਹੈ ਔਰ ਅ, ਪਿੱਛਾ ਕਰਕੇ ਜਦੋਂ ਇਸ ਤਰ੍ਹਾਂ ਦੀ ਅ, ਕੋਈ ਸੜਕ ਜਾਂ ਗਲੀ ਆਉਂਦੀ ਹੈ ਜਿੱਥੇ ਸੁੰਨਮਸਾਨ ਹੋਵੇ, ਤਾਂ ਉੱਥੇ ਮੌਕਾ ਦੇਖਦੇ ਹੀ ਇਹਨਾਂ ਦੇ ਵੱਲੋਂ ਪੂਰੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਜਾਂਦਾ। ਤਾਂ ਇਸੇ ਤਰੀਕੇ ਦੇ ਨਾਲ ਸ਼ਾਇਦ ਪਹਿਲਾਂ ਹੀ ਲੜਕੀ ਦੇ ਪਿੱਛੇ ਲੱਗੇ ਹੋਣਗੇ ਔਰ ਬੈਗ ਖੋਹਣ ਦੀ ਕੋਸ਼ਿਸ਼ ਉਹਨਾਂ ਵੱਲੋਂ ਕੀਤੀ ਗਈ ਹੈ ਔਰ ਘਟਨਾ ਪੂਰੀ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਤਾਂ ਹੈਰਾਨ ਕਰਦੀਆਂ ਇਹ ਤਸਵੀਰਾਂ, ਖੌਫਨਾਕ ਇਹ ਤਸਵੀਰਾਂ, ਕਿਸ ਤਰੀਕੇ ਦੇ ਨਾਲ ਲੜਕੀ ਨੂੰ ਅ, ਧੂਹ ਕੇ ਲੈ ਜਾਂਦੇ ਨੇ ਲੁਟੇਰੇ ਔਰ ਕਈ ਫੁੱਟ ਉਛਲ ਕੇ ਹੇਠਾਂ ਡਿੱਗਦੀ ਹੈ ਔਰ ਬੁਰੇ ਤਰੀਕੇ ਦੇ ਨਾਲ ਇੱਥੇ ਜ਼ਖਮੀ ਹੋ ਜਾਂਦੀ ਹੈ। ਤਾਂ ਬੜੀ ਅ, ਅ, ਹੈਰਾਨੀ ਦੀ ਗੱਲ ਹੈ, ਕਿਉਂਕਿ ਅ, ਜੇਕਰ ਬੱਸ ਸਟੈਂਡ ਦਾ ਏਰੀਆ ਤੇ ਆਸ-ਪਾਸ ਪੁਲਿਸ ਵੀ ਮੌਜੂਦ ਹੁੰਦੀ ਹੈ, ਪਰ ਅ, ਇਸ ਤਰ੍ਹਾਂ ਦੇ ਲੁਟੇਰੇ ਉੱਥੋਂ ਬੜੀ ਆਸਾਨੀ ਦੇ ਨਾਲ ਨਿਕਲ ਜਾਂਦੇ ਨੇ, ਕਿਉਂਕਿ ਅ, ਪਹਿਲੀ ਨਜ਼ਰ ਦੇ ਵਿੱਚ ਦੇਖ ਕੇ ਨਹੀਂ ਲੱਗਦਾ ਕਿ ਇਹਨਾਂ ਦੇ ਵੱਲੋਂ ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਸਕਦਾ ਹੈ ਜਾਂ ਦਿੱਤਾ ਜਾਂਦਾ ਹੋਵੇਗਾ, ਪਰ ਜਦੋਂ ਇਹਨਾਂ ਨੂੰ ਆਪਣਾ ਸ਼ਿਕਾਰ ਨਜ਼ਰ ਆਉਂਦਾ ਹੈ ਤਾਂ ਉੱਥੇ ਅ, ਸੁੰਨਮਸਾਨ ਜਗ੍ਹਾ ਦੇਖ ਕੇ ਇਹਨਾਂ ਦੇ ਵੱਲੋਂ ਇਸ ਤਰ੍ਹਾਂ ਦੀ ਵਾਰਦਾਤ ਕਰ ਦਿੱਤੀ ਜਾਂਦੀ ਹੈ। ਤਾਂ ਬਰਨਾਲੇ ਦੀ ਇਹ ਵਾਰਦਾਤ ਹੈ, ਸੀਸੀਟੀਵੀ ਕੈਮਰੇ ਦੇ ਵਿੱਚ ਪੂਰੀ ਘਟਨਾ ਕੈਦ ਹੋਈ ਹੈ। ਲੁੱਟ ਦੀ ਅ, ਵਾਰਦਾਤ ਨੂੰ ਅੰਜਾਮ ਦੇਣ ਲਈ ਇਹਨਾਂ ਲੁਟੇਰਿਆਂ ਦੇ ਵੱਲੋਂ ਇੱਕ ਕੁੜੀ ਨੂੰ ਸ਼ਿਕਾਰ ਬਣਾਇਆ ਜਾਂਦਾ ਹੈ। ਕਾਲਜ ਤੋਂ ਵਾਪਸ ਆ ਰਹੀ ਸੀ ਕੁੜੀ ਔਰ ਬੈਗ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਧੂਹ ਕੇ ਲੈ ਜਾਂਦੇ ਨੇ। ਜਦੋਂ ਲੜਕੀ ਦੇ ਵੱਲੋਂ ਬੈਗ ਨਹੀਂ ਸੁੱਟਿਆ ਜਾਂਦਾ ਤਾਂ ਇੰਨੀ ਤੇਜ਼ੀ ਦੇ ਨਾਲ ਅੱਗੇ ਨਿਕਲਦੇ ਨੇ ਕਿ ਲੜਕੀ ਅ, ਉਛਲ ਕੇ ਹੇਠਾਂ ਡਿੱਗਦੀ ਹੈ ਔਰ ਉੱਥੇ ਹੀ ਬੇਹੋਸ਼ ਹੋ ਜਾਂਦੀ ਹੈ। ਤਾਂ ਆਸ-ਪਾਸ ਦੇ ਲੋਕਾਂ ਦੇ ਵੱਲੋਂ ਫਿਲਹਾਲ ਉਸ ਦੀ ਅ, ਮਦਦ ਕੀਤੀ ਗਈ ਔਰ ਅ, ਹਸਪਤਾਲ ਉਸ ਨੂੰ ਲਿਜਾਇਆ ਗਿਆ, ਜਿੱਥੇ ਉਸ ਦਾ ਇਲਾਜ ਡਾਕਟਰ ਦੇ ਵੱਲੋਂ ਕੀਤਾ ਗਿਆ ਔਰ।